ਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਅਸੀਂ ਉਹ ਬਾਕੀ ਪੁਲਿਸ ਜਾਣਦੀ ਮੈਨੂੰ ਕੁਝ ਵੀ ਮੈਨੂੰ ਪੁੱਛ ਕੇ ਹਰਤਾਲ ਕੁਝ ਨਹੀਂ ਮੇਰੇ ਏਦਾਂ ਦੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਰੈਸਟ ਹੋਈ ਆ ਤੇ ਬਸ ਉਹ ਵਾਸ਼ੀਨੇ ਡਮ ਤੁਹਾਨੂੰ ਜਾਂਦ ਨੇ ਰੁਤਾਰੇ ਮੇਰੇ ਬਸ ਮੈਨੂੰ 1.5 ਸਾਲ ਤੋਂ ਜਾਂਦੀ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਇਦਾਂ ਸੀਗਾ ਸੋਸ਼ਲ ਮੀਡੀਆ ਕੁਛ ਇਦਾਂ ਨਹੀਂ ਬਣਾ ਰਹੇ ਆ ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਅਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰੇ ਤਾਂ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਅਸੀਂ ਉਹ ਬਾਕੀ ਪੁਲਿਸ ਜਾਣਦੀ ਮੈਨੂੰ ਕੁਝ ਵੀ ਮੈਨੂੰ ਪੁੱਛਿਆ ਵਰਤਾਲ ਕੁਝ ਨਹੀਂ ਮੇਰੇ ਏਦਾਂ ਦੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਰੈਸਟ ਹੋਈ ਆ ਤੇ ਬਸ ਉਹ ਵਾਚਨੇ ਡਮ ਤੁਹਾਨੂੰ ਜਾਂਦ ਨੇ ਰੁਤਾਰੇ ਮੇਰੇ ਬਸ ਮੈਨੂੰ ਡੇਢ ਸਾਲ ਤੋਂ ਜਾਂਦੀ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਛ ਵੀ ਮੇਨ ਤੋਂ ਪੁੱਛਿਆ ਹਰਤਾਲ ਕੁਛ ਨਹੀਂ ਮੇਰੇ ਏਦਾਂ ਦੇ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਰੈਸਟ ਤੇ ਬਸ ਉਹ ਵਾਚਨੇ ਡਮ ਤੁਹਾਨੂੰ ਜਾਂਦ ਨੇ ਰੁਤਾ ਰਹੇ ਮੇਰੇ ਬਸ ਸਿਰ ਮੈਨੂੰ ਡੇਢ ਸਾਲ ਤੋਂ ਜਾਂਦੀ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਅਸੀਂ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਝ ਵੀ ਮੈਨੂੰ ਪੁੱਛ ਘਰਤਾਲ ਕੁਝ ਨਹੀਂ ਮੇਰੇ ਏਦਾਂ ਦੇ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਰੈਸਟ ਹੋਈ ਤੇ ਬਸ ਉਹ ਵਾਚਨੇ ਡਮ ਤੁਹਾਨੂੰ ਜਾਂਦ ਨੇ ਰੁੱਤਾਰੇ ਮੇਰੇ ਬਸ ਮੈਨੂੰ ਡੇਢ ਸਾਲ ਤੋਂ ਜਾਂਦੀ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਅਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨੇ ਬਣਾ ਰੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਬਸ ਇਹ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਝ ਪੁੱਛ ਕੇ ਚੁਈ ਤਦੋ ਕਿ ਕਿਸ ਤਰ੍ਹਾਂ ਕੁਝ ਵੀ ਮੈਨੂੰ ਪੁੱਛ ਕੇ ਹਰਤਾਲ ਕੁਝ ਨਹੀਂ ਇਹ ਮੈਂ ਏਦਾਂ ਵੀ ਬਸ ਤੇ ਬਸ ਉਹ ਵਕੀਨੇਟਾਂ ਤੁਹਾਨੂੰ ਜਾਂਦ ਨੇ ਰੋਟਾਰੇ ਮੇਰੇ ਬਸ ਮੈਨੂੰ ਡੇਢ ਸਾਲ ਤੋਂ ਜਾਂਦ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹਨੂੰ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਅਸੀਂ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਛ ਵੀ ਮੈਨੂੰ ਪੁੱਛਿਆ ਹੜਤਾਲ ਕੁਛ ਨਹੀਂ ਵੀ ਏਦਾਂ ਵੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਰੈਸ ਤੇ ਬਸ ਉਹ ਵਕੀਨੇਟਾਂ ਮੈਨੂੰ ਜਾਣਦੇ ਨੇ ਰੋਟਾਰੇ ਮੇਰੇ ਬਸ ਮੈਨੂੰ ਡੇਢ ਸਾਲ ਤੋਂ ਜਾਣਦੇ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹਨੂੰ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਅਸੀਂ ਉਹ ਬਾਕੀ ਪੁਲਿਸ ਜਾਣਦੀ ਮੈਨੂੰ ਕੁਛ ਵੀ ਮੈਨੂੰ ਪੁੱਛਿਆ ਹੜਤਾਲ ਕੁਛ ਨਹੀਂ ਵੀ ਏਦਾਂ ਦੇ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਰੈਸਟ ਤੇ ਬਸ ਉਹ ਮਸ਼ੀਨੇਟਾਂ ਤੁਹਾਨੂੰ ਜਾਂਦ ਨੇ ਰੋਟਾਰੇ ਮੇਰੇ ਬਸ ਮੈਨੂੰ ਡੇਢ ਸਾਲ ਤੋਂ ਜਾਂਦ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨੇ ਬਣਾ ਰੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਰੈਸਟ ਕਰੇ ਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹਨੂੰ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਰੈਸਟ ਕੀਤੇ ਆ ਮੇਰੇ ਕੋਲ ਅਰੈਸਟ ਕਰੇ ਆ ਅਸੀਂ ਉਹ ਬਾਕੀ ਉਹ ਪੁਲਿਸ ਜਾਣਦੀ ਮੈਨੂੰ ਕੁਛ ਵੀ ਮੈਨੂੰ ਪੁੱਛ ਕੇ ਹੜਤਾਲ ਕੁਛ ਨਹੀਂ ਵੀ ਏਦਾਂ ਵੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰ ਤੇ ਬਸ ਉਹ ਵਾਹਨੇ ਡਮ ਤੁਹਾਨੂੰ ਜਾਂਦ ਨੇ ਉਤਾਰੇ ਮੇਰੇ ਬਸ ਮੈਨੂੰ 1.5 ਸਾਲ ਤੋਂ ਜਾਂਦੇ ਸੀ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਨਹੀਂ ਵੈਸੇ ਮੇਰਾ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ